ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਾ ਰਹੇ ਹਾਂ ਅੱਜ ਅਨੰਦਪੁਰ ਸਾਹਿਬ ਤੇ ਦੂਸਰੀ ਗੱਡੀ ਦਾ ਇੰਤਜ਼ਾਰ ਕਰਨ ਲੱਗੇ ਹੋਏ ਹਾਂ ਕੁਹਾੜੇ। ਨਾਲ ਸਾਡੇ ਬਾਈ ਹੁਣੀ, ਵੀਰ ਹੁਣੀ, ਜਸ, ਤਨਵੀਰ, ਲੁੱਗਾ ਤੇ ਜਸ਼ਨ।
ਸਤਿ ਸ੍ਰੀ ਅਕਾਲ ਜੀ।
ਉਹ ਅੱਡ, ਉਹ ਪਤਾ ਨਹੀਂ ਕੀ ਫੋਟੋਗ੍ਰਾਫਰੀ ਕਰ ਰਿਹਾ ਉਹ।
ਇਹ ਘਰੋਂ ਬਾਹਰ ਨਿਕਲਦੇ ਨਹੀਂ, ਫੋਟੋ ਇਹਨਾਂ ਨੂੰ।
ਫੋਟੋਆਂ ਇਹਨਾਂ ਦੀਆਂ ਪਹਿਲਾਂ ਹੁੰਦੀਆਂ। ਵਾਕਈ ਬਾਈ, ਵਾਕਈ ਵਾਕਈ ਵਾਕਈ। ਕੁਹਾੜੇ ਰੁਕਿਆ ਬਾਬੇ ਦੀ ਦਰਗਾਹ ਦੇ ਸਾਹਮਣੇ। ਹੁਣ ਅਗਲੇ ਸਟੇ ਤੇ ਰੁਕਦੇ ਆ। ਕਿਹਦਾ ਫੋਨ ਆ ਦੇਖੀ? ਫੋਨ ਆ ਰਿਹਾ। ਲੋ ਜੀ, ਗੱਡੀਆਂ ਨੂੰ ਹੁਣ ਲੱਗਣਗੇ ਕਹਿੰਦੇ ਝੰਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਮਹਿਕ ਵੀਰ ਜੀ,
ਮੈਂ ਕਬੀਰ ਕਹਿੰਦਾ ਝੰਡਾ ਲਵਾਉਣਾ, ਲਵਾਤਾ।
ਜਸ਼ਨ। ਕੀ ਗੱਲ ਹੋ ਗਈ? ਰੁਕ ਜਾ, ਖੜ ਜਾ, ਖੜ ਜਾ, ਖੜ ਜਾ। ਕੀ ਹੋ ਗਿਆ ਭਰਾਵਾ ਤੈਨੂੰ? ਕੀ ਹੋ ਗਿਆ ਤੂੰ ਭਰਾਵਾ? ਟਰਾਲਾ ਹੈਗਾ ਉਹ ਗੱਲਾਂ ਤੇਰੀਆਂ।
ਉਹ ਕਿੰਨੀ ਹੀਟ ਹੋ ਗਈ ਓਏ।
ਨਹੀਂ, ਉਹ ਇੰਨੀ ਕੋ ਨਾਰਮਲ ਉਹ ਵੀ ਹੋਈ ਆ,
ਨਹੀਂ, ਅਸੀਂ ਮੋਟਰਸਾਈਕਲ ਵਾਲਿਆਂ ਨਾਲ ਵੀਰੇ।
ਕੋਈ ਚੱਕਰ ਨਹੀਂ।
ਪਾਣੀ ਚੈੱਕ ਕਰ ਲਾ।
ਵੀਰੇ, ਮੈਂ ਕਹਿੰਦਾ ਜੇ ਇੱਥੋਂ ਪਾ ਦੀ ਤਾਂ ਜ਼ਿਆਦਾ ਨਹੀਂ ਬੈਟਰ ਰਹੂਗਾ।
ਓ ਯਾਰ, ਹਿਲਦੀ ਹੈ ਉਹ। ਨਹੀਂ ਨਹੀਂ, ਉਹਨੂੰ ਵੱਧ ਉਹਨੂੰ ਵੱਧ ਪਤਾ ਗੁਰਦਾਸ ਵੀਰ, ਉਹਨੂੰ ਵੱਧ ਪਤਾ। ਨਿੱਕੇ ਨਿੱਕੇ ਨਿਆਣੇ ਵੀ ਅਵੇਲੇਬਲ ਆ।
ਉਹ ਜੱਸ ਹਿਸਾਬ ਨਾਲ ਕਰ ਦੇਣਾ ਬਸ ਵੀਰ ਮੇਰੇ, ਜਾਣ ਆਉਣ ਲੱਗੇ ਹਿੱਲ ਨਾ ਜਾਵੇ ਕਿਤੇ ਮਾੜੀ ਜਗ੍ਹਾ ਤੇ।
ਚੰਗੀ ਤਰ੍ਹਾਂ ਖਿੱਚ। ਮੈਂ ਫੋਟੋਆਂ ਕਰਾ ਲਈਏ ਭਾਈ ਯਾਰ।
ਬਾਈ ਆਪਾਂ ਮੱਥਾ ਟੇਕਣ ਚੱਲੇ ਆ। ਹੈ
ਸਪਲੈਂਡਰ ਨੂੰ ਕੀ ਕਹਿੰਦੇ, ਪਹਿਲਾਂ ਹੀ ਦੱਸ। ਯਾਰ, ਦੋ ਚੱਕਾ ਗਾੜੀ।
ਦੋ ਦੋ ਚੱਕਾ ਗਾੜੀ।
ਸਪਲੈਂਡਰ ਕਹਿੰਦੇ ਆ, ਦੋ ਚੱਕਾ ਗਾੜੀ।
ਖਿੱਚੀ।
ਚਾਰ ਚੱਕਾ ਤੋਂ ਲੈ ਆਪਣੇ ਵਿੱਚੋਂ।
ਤੈਨੂੰ ਕੀ ਛੱਡ ਦਿਆ ਕਰੋ ਤੀਵੀਂ ਬਾਜੀਆਂ, ਸਪਲੈਂਡਰ ਛੱਡ ਦਿਆ ਕਰੋ।
स्प्लेंडर स्प्लेंडर पे आना था बाइक पे।
ਇਹ ਆਪਾਂ ਪੀਲਾ ਸੋਹਣਾ ਲੱਗੂਗਾ ਹਨਾ।
ਕਿੰਨਾ ਸੋਹਣਾ ਲੱਗੂਗਾ ਬਾਈ।
ਚਮਕੌਰ ਸਾਹਿਬ ਤੋਂ ਅੱਗੇ ਆ ਗਿਆ ਤੇ ਉਰੇ ਲੱਗ ਗਿਆ ਫਾਟਕ, ਟ੍ਰੇਨ ਲੰਘ ਰਹੀ ਆ। ਆਹ ਦੇਖ ਤੂੰ, ਆ ਚੋਬਰ, ਆ ਚੈੱਕ ਕਰੋ ਚੋਬਰ।
ਤਨਵੀਰ ਬਾਈ।
ਗੋਡਿਆ ਵਾ ਗੋਡਿਆ। ਚਲੋ ਜੀ, ਲੋ ਜੀ, ਅਸੀਂ ਹੁਣ ਪਹੁੰਚ ਚੁੱਕੇ ਆ ਅਨੰਦਪੁਰ ਸਾਹਿਬ ਤੋਂ ਦੋ ਤਿੰਨ ਕਿਲੋਮੀਟਰ ਅੱਗੇ, ਤੇ ਪਿੱਛੇ ਰਹਿ ਗਏ ਤੇ ਜਸ ਭਾਜੀ ਐਟਮ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਹੀ ਆ।
ਕੀ ਹੋਇਆ ਤੈਨੂੰ? ਕਾਲ ਜੀ।
ਵਲੌਗ ਬਣ ਰਿਹਾ ਜੀ, ਵਲੌਗ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਫੋਟੋ ਤਾਂ ਖਿੱਚ ਲੈਣ ਦੇ।
ਮਹਾਰਾਜ ਦੀ ਕਿਰਪਾ ਨਾਲ
ਇੱਧਰ। ਹਾਂਜੀ ਭਾਜੀ, ਵਿਚਾਰ ਦੋ।
ਆਪਾਂ ਅਨੰਦਪੁਰ ਸਾਹਿਬ ਪਹੁੰਚਣ ਵਾਲੇ ਆ ਮਹਾਰਾਜ ਦੀ ਕਿਰਪਾ ਦੇ ਨਾਲ। ਹੁਣ ਆਪਾਂ ਇੱਥੇ
ਸਿੰਘ ਸਾਹਿਬ ਜੀ ਸਾਹਮਣੇ
ਅੱਜ
ਨਹੀਂ ਰੁਕਾਂਗੇ, ਆਪਾਂ ਸਿੱਧਾ ਰੁਕਾਂਗੇ ਨੈਣਾ
ਦੇਖ ਰਹੇ ਸੀ।
ਸਾਡੇ ਹੈਪੀ ਵੀਰ ਜੀ ਨੇ ਪੱਗ ਬੰਨੀ ਆ।
ਦੇਵੀ। ਅੱਜ ਬਹੁਤ ਸੋਹਣਾ ਲੱਗ ਰਿਹਾ। ਇੱਕ ਮੇਰਾ ਸ਼ੰਮੀ ਵੀਰ, ਇਹਨੂੰ ਮੈਂ ਇੱਕ ਹੀ ਰਿਕੁਐਸਟ ਆ ਮੇਰੀ ਛੋਟੀ ਜੀ ਕਿ ਪੱਗ ਰੋਜ਼ ਬੰਨਿਆ ਕਰੇ।
ਹਾਂ, ਸੋਹਣੀ ਲੱਗ ਸੋਹਣੀ ਲੱਗਦੀ।
ਘੈਂਟ ਲੱਗਦਾ, ਘੈਂਟ ਲੱਗਦਾ।
ਹਾਂਜੀ, ਤੁਹਾਡਾ ਤੁਹਾਡਾ ਕੀ ਵਿਚਾਰ ਅੱਜ ਆਪਾਂ ਅਨੰਦਪੁਰ ਸਾਹਿਬ?
ਮੇਰਾ ਤਾਂ ਇਹੀ ਹੈ ਵੀ ਬਾਈ, ਅੱਜ ਅਸਲੀ ਜਿਹੜਾ ਸਾਡਾ ਰੂਪ ਆ ਉਹ ਚ ਆਏ ਹੋਏ ਆ, ਸਿੰਘ ਸਰਦਾਰ ਸਜੇ ਹੋਏ ਆ।
ਵਧੀਆ ਗੱਲ ਹੈ ਜੀ।
ਜੱਟ ਦਾ ਸਿਕਾਰਾ ਲਾ ਕੇ ਚੱਲੇ ਆ।
ਸ਼ਿਕਾਰਾ ਲੈ ਕੇ ਸ਼ਿਕਾਰਾ ਲੈ ਕੇ ਚੱਲਿਆ ਸਿੰਘ, ਸ਼ਿਕਾਰਾ ਲੈ ਕੇ ਚੱਲਿਆ।
ਇਹ ਇਹ ਤਾਂ ਗਾਉਣ ਦੇ ਬਹਾਨੇ ਹੀ ਭੂਲ ਭਾਲਦਾ ਹੁੰਦਾ।
ਇਹ ਇਹ ਬਹਾਨੇ ਭਾਲਦਾ ਰਹਿੰਦਾ ਤੇ ਹਨਾ।
ਹਾਂਜੀ, ਤੁਸੀਂ ਤੁਸੀਂ ਗੱਲ ਪੂਰੀ ਕਰੋ।
ਅੱਜ ਆਏ ਹੋਏ ਆ ਤੇ ਗੁਰੂ ਸਾਹਿਬ ਨੂੰ ਮਿਲਾਂਗੇ, ਇਹ ਸਿੱਖਾਂ ਦੀ ਜਨਮ ਭੂਮੀ ਤੇ ਆ ਕੇ ਅਨੰਦਪੁਰ ਸਾਹਿਬ।
ਇੱਕ ਚੀਜ਼ ਹੋਰ, ਭਾਈ ਸਾਹਿਬ ਦੀ ਸ਼ੁਰੂ ਤੋਂ ਹੀ ਛੋਟੇ ਹੁੰਦੇ ਇੱਕ ਮਤਲਬ ਕਿ ਸ਼ੌਂਕ ਸੀਗਾ ਕਿ ਮੈਂ ਆਪਦੀ ਗੱਡੀ ਲਵਾਂ, ਇਹ ਅੱਜ ਆਪਣੀ ਗੱਡੀ ਦੇ ਵਿੱਚ ਆਏ ਆ।
ਆਪਣੀ ਸਾਨੂੰ ਨਹੀਂ, ਮੈਂ ਕੁਝ ਕਹਿਣ ਲੱਗਾ, ਇਸ ਗੱਡੀ ਨਾਲ ਬਲੈਸ ਕੀਤਾ ਹੈ।
ਬਹੁਤ ਬਹੁਤ ਸੋਹਣੀ ਗੱਲ ਹੈ।
ਇੰਨੀਆਂ ਗੱਲਾਂ ਕਹਿੰਦੇ ਹੋਏ ਅਸੀਂ ਇਜਾਜ਼ਤ ਸਮੇਂ ਤੋਂ ਇਜਾਜ਼ਤ ਲੈਂਦੇ ਆ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਕੋਈ ਕਿਸੀ ਕੋ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ।
ਨਿਜਬਲ ਸੇ ਲੈ ਹੈ।
ਰੋਜ਼ ਚਾਹ ਤਾਂ ਪੀਓ।
ਲੋ ਜੀ, ਅਸੀਂ ਆ ਗਏ, ਦਰਬਾਰ ਹੋ ਗਿਆ ਸੀ ਅਨੰਦਪੁਰ ਸਾਹਿਬ ਵਾਲਾ ਬੰਦ, ਤੇ ਅਸੀਂ ਆ ਗਏ ਹੁਣ ਨੈਣਾ ਨੈਣਾ ਦੇਵੀ ਵੱਲ ਨੂੰ। ਤੇ ਬਾਈ ਹੁਣੀ ਚਾਹ ਪੀਣ ਲੱਗ ਗਏ। ਚਾਹ ਪੀ ਲਾ ਮੇਰਾ ਵੀਰ।
ਮੰਨਿਆ ਤੇਰਾ ਦਿਲ ਟੁੱਟਿਆ, ਪਰ ਤੂੰ ਚਾਹ ਤਾਂ ਪੀ ਸਕਦਾ।
ਪਾਣੀ ਪੀਣ ਲੱਗੇ ਸੀ ਵੀਰੇ।
ਚਾਹ ਕਿਵੇਂ ਆ?
ਜਿਹੜੇ ਹਿਸਾਬ ਨਾਲ ਤੂੰ ਬਾਈ ਪਾਣੀ ਫੜਿਆ ਹੋਇਆ, ਸਿਸਟਮ ਆਡੀ ਲੱਗਦਾ।
ਚਾਹ ਕਿਵੇਂ ਆ ਜੀ? ਚਾਹ ਕਿਵੇਂ ਆ ਜੀ? ਚਾਹ ਕਿਵੇਂ ਆ?
ਚਾਹ ਓਕੇ ਆ, ਕੰਡੇ ਕੱਢ ਚਾਹ ਵਾ।
ਗੋਡਿਆ ਕਿਤੇ ਚਾਹ ਪੀ ਲੋ ਜਾਣ। ਹੁਣ ਆ ਜਿਹੜਾ ਰਾਹ ਜਾਂਦਾ ਇਹ ਨੈਣਾ ਦੇਵੀ ਵੱਲ ਨੂੰ ਜਾਂਦਾ, ਤੇ ਇੱਧਰ ਉਹ ਲੱਗੀਆਂ ਆਪਣੀਆਂ ਗੱਡੀਆਂ, ਤੇ ਹੁਣ ਉਧਰ ਨੂੰ ਜਾਵਾਂਗੇ, ਆਉਂਦੇ ਹੋਏ ਮੱਥਾ ਟੇਕਾਂਗੇ ਸਵੇਰੇ ਮਾਰਨਿੰਗ ਟਾਈਮ ਦਰਬਾਰ ਨੂੰ।
ਸਹੀ ਗੱਲ ਆ, ਕਮੀ ਆ।
ਉਦੋਂ ਬਾਅਦ ਘਰ ਨੂੰ ਚੱਲ।
ਤੈਨੂੰ ਪਹਿਲੀ ਵਾਰ ਮਿਲਿਆ ਜੇ ਖਾਂਦੇ ਰਹਿੰਦੇ ਆ।
ਹਾਂ, ਆਪ ਜੱਗੀ ਜਾਣੀ ਐ ਕਰਕੇ ਸਿੱਧਾ ਹੋ ਲਵੇ, ਕਹਿ ਦੇਵੇ ਹਾਂ। ਲੋ ਜੀ, ਓਹੋ ਲੋ ਜੀ, ਪਹਾੜੀ ਇਲਾਕੇ ਚ ਆ ਗਏ ਆ। ਓਏ ਰਹਿਣ ਦੇ, ਪਤਾ ਨਹੀਂ ਕਿੱਥੇ ਕਿੱਥੇ ਲਈ ਫਿਰਦੇ ਆ। ਡੌਂਕੀ ਵਾਲੀ ਫੀਲ ਆ ਰਹੀ ਆ ਪੂਰੀ ਪੂਰੀ ਬਾਈ।
ਡੌਂਕੀ ਵਾਲੀ ਫੀਲ ਆ ਰਹੀ ਆ, ਹਲੇ ਤਾਂ ਅੱਧ ਚ ਵੀ ਨਹੀਂ ਪਹੁੰਚੇ। ਆ ਰਾਹ ਦੇਖ ਲੈ ਕਿਹੋ ਜਿਹਾ, ਪੱਥਰਾਂ ਨਾਲ ਟੱਚ ਮੁੱਟ ਬਣਾਏ ਹੋਇਆ।
ਉਹ ਸ਼ਮੀ ਓਏ, ਹੈ ਸ਼ਮੀ, ਜੇ ਕਿਤੇ ਇੱਧਰ ਆਪਾਂ ਵੀਡੀਓ ਬਣਾ ਕੇ ਪਾ ਦੇ, ਸਾਡੇ ਡੌਂਕੀ ਲਾਉਣ
ਹਾਂ ਬਾਈ, ਹੈਂਡਮੇਡ ਰਾਹ ਨੇ ਇਹ।
ਇਹ ਇਹ ਮੈਨੂੰ ਲੱਗਦਾ ਮੇਰੀ
ਲਾਉਂਦੇ ਆ।
ਹੋਰ ਡੋਂਕੀ ਲੱਗਦੀ ਆ ਭਰਾਵਾ।
ਮੈਨੂੰ ਲੱਗਦਾ ਮੇਰੀ ਜਾਰਾ ਰੋਲਣਗੇ।
ਹੋਏ ਹੋਏ, ਮੈਂ ਤਾਂ ਪਹਿਲਾਂ ਕਹਿਣਾ ਹੀ ਖੋਲ ਲੋ।
ਮੇਰਾ ਵਿਆਹ ਨਹੀਂ ਹੋਣਾ ਹਲੇ।
ਹਾਂਜੀ ਹਾਂਜੀ,
ਭਾਈ ਇੱਕ ਵੀਡੀਓ ਬਣਾ ਲਾ, ਨਾਲ ਲਾ ਦੀ। ਨਹੀਂ ਸ਼ਮੀ, ਪੈਰ ਪੱਥਰਾਂ 'ਚ ਨਾ ਪੈਰ ਪਾ ਦੇਣਾ।
ਨਹੀਂ ਇੱਥੇ ਆ ਬੂਟ ਵਧੀਆ ਜਾਣਗੇ ਲੋ।
ਖੜ ਜਾਓ, ਅੱਗੇ ਆਉਣ ਦੋ ਮੈਨੂੰ ਕੈਮਰਾਮੈਨ ਨੂੰ। ਕੈਮਰਾ ਬਚਾਇਓ, ਕੈਮਰਾ ਬਚਾਇਓ।
ਓਏ ਰੋਕੋ ਰੋਕੋ ਰੋਕੋ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ
ਨਾ ਨਾ ਟਰਾਲੀ ਚਮਾਰਾ ਦੇ
ਓਏ ਧਿਆਨ ਨਾਲ, ਧਿਆਨ ਨਾਲ।
ਬੰਦਾ ਹੀ ਰਗੜਦਾ ਸੀ ਓਏ।
ਪੁੱਤਾਂ ਨੂੰ ਰੋਕ ਦੇਖਦਾ ਟਰਾ।
ਚੱਲ ਚ ਮਾਰਾਂ ਦੇ ਲਾਲਾ। ਬਾਈ ਮੈਂ ਬੂਟ ਖੋਲਣ ਲੱਗਿਆ
ਓਏ
ਬਾਈ ਸਾਨੂੰ ਬਾਈ ਦੇਖੋ, ਸਾਨੂੰ ਏਜੰਟ ਨੇ ਫਸਾਤਾ ਸੀ।
ਵੱਡੇ
ਦੇਖੋ ਪਹਾੜੀਆਂ ਦੇ ਵਿੱਚੋਂ ਬੜਾ ਔਖਾ ਵੀਰੇ। ਮੈਂ ਤੁਹਾਨੂੰ ਇੱਕ ਰਿਕੁਐਸਟ ਆ, ਡੌਂਕੀ ਨਾ ਲਾਓ
ਵੀ ਡੌਂਕੀ ਨਾ ਲਾਓ ਵੀਰੇ।
ਤੇ ਭਾਈ ਓਨਲੀ ਡੌਂਕੀ ਨਾ ਲਾਓ।
ਮੈਂ ਨਾਲਾ ਦੇ ਵੀ ਓਨਲੀ ਡੌਂਕੀ ਨਾ ਲਾਓ
ਨੈਣਾ ਦੇਵੀ ਆਹ ਵਾਲੀ ਡੌਂ ਨੈਣਾ ਦੇਵੀ ਓਨਲੀ ਆਹ ਵਾਲੀ ਡੌਂਕੀ ਨਾਲ ਆਈਓ।
ਵੀਰੇ। ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ ਕਿ ਆਪਣਾ ਗੱਡੀ 'ਚ ਹੀ ਜਾਇਓ।
ਹਾਂ, ਗੱਡੀ ਉੱਪਰ ਤੱਕ ਲੈ ਜੀ।
ਓਏ ਇੱਕ ਮਿੰਟ ਰੁਕ ਜਾ ਖਸਮਾ, ਬੂਟ ਖੋਲ ਲੈਣ ਦੇ।
ਆਹ ਦੇਖੋ ਜੀ, ਬਹੁਤ ਉੱਪਰ ਆ ਗਏ ਮੇਰਾ ਵੀਰ।
ਬਾਈ ਜੀ
ਹਾਂ ਹਾਂ ਸੀ
ਭੈਣ ਦੇ ਲਾਗੇ ਸੱਟਣਾ ਦਿਓ।
ਸਾਰੇ ਸੈੱਟ ਹੋ ਗਏ ਬਾਈ।
ਯਾਰ, ਗਾਲ ਨਹੀਂ ਓ ਯਾਰ।
ਗਰਮੀ ਲੱਗ ਰਹੀ ਆ ਬਾਈ।
ਬਾਬੇ, ਵਿਚਾਰ ਦੋ,
ਉਧਰ ਚੈੱਕ ਵਿਚਾਰ ਕਾਹਦੇ ਦਈਏ?
ਵਿਚਾਰ ਦੋ, ਵਿਚਾਰ ਵਿਚਾਰ ਦੋ।
ਓਏ ਭਰਾਵਾ, ਤਰਲੀਨ ਵੀ ਆ ਨਾਲ। ਵਿਚਾਰ ਕਾਹਦੇ ਦਈਏ? ਤੇ ਇਕੱਠੀ ਹੋਈ ਪਈ ਆ।
ਇੱਧਰ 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 ਵਿਚਾਰ, ਇੱਧਰ ਇੱਧਰ ਇੱਧਰ।
ਔਖਾ ਹੀ।
ਉਹ ਸਾਡਾ ਜਿਹਨੇ ਡੌਂਕੀ ਲਵਾਉਣੀ ਸੀ ਉਹ ਤਾਂ ਇਕੱਲੇ ਹੀ ਅੱਗੇ ਲੰਘ ਗਿਆ ਮੈਨੇਜਰ, ਅਸੀਂ ਪਿੱਛੇ ਰਹਿ ਗਏ।
ਉਹ ਇਧਰੋਂ ਵਿਊ ਦੇਖੋ ਪਿੱਛੇ।
ਸਾਡਾ ਸਾਡਾ ਡਰਾਈਵਰ ਤਾਂ ਪਿੱਛੇ ਲੰਘ ਗਿਆ ਬਾਈ।
ਹਾਏ ਓਏ,
ਬਹੁਤ।
ਯਾਰ ਬੂਟ ਲਾ ਨਾ ਦਈਏ ਯਾਰ। ਬੂਟ ਲਾਏਗਾ ਨਾ ਬਾਈ, ਉਹ ਉਹ ਵੱਜਣੇ ਪੱਥਰ।
ਆ ਤਾਂ ਬਾਈ ਤੂੰ ਭੁੱਲ ਜਾਣੀ ਥੱਲੇ ਤਾਂ ਗਿਰੀਆਂ ਗਿਰੀਆਂ।
ਹਾਂ, ਮੇਰੀ ਗਾਲਾਂ ਖਰਾਬ ਕਰਨਗੇ।
ਮੈਂ ਤਾਂ ਐਵੇਂ ਕਹਿੰਦੇ ਡੌਂਕੀ ਸੌਖੀ ਹੈ, ਡੌਂਕੀ ਤਾਂ ਔਖੀ ਬਹੁਤ।
ਆਹੋ,
ਆਹ ਦੇਖ ਲੈ ਫੇਰ ਲੱਗਦੀ ਆ ਡੌਂਕੀ।
ਉਹ ਵਿਊ ਚੈੱਕ ਕਰੋ ਓਏ, ਕਿੰਨਾ ਘੈਂਟ ਲੱਗਦਾ ਏ।
ਹਾਂਜੀ।
ਆਪਣੀ ਤਾਂ ਵੀਰੇ ਨੈਣਾ ਦੇਵੀ ਆ ਕੇ ਇਕੱਠੀ ਹੋ ਗਈ, ਜੇ ਡੌਂਕੀ ਲਾਉਣੀ ਪੈ ਗਈ ਫੇਰ ਕੀ ਕਰਾਂਗੇ?
ਕੌਣ ਆ ਰਿਹਾ ਵੀਰਾ? ਇਹ ਸਵਾਦ ਹੁੰਦੇ ਯਾਰ ਜ਼ਿੰਦਗੀ ਦੇ। ਆਪਾਂ ਵੀ ਦੱਸਦੇ ਬੜਿਆਂ ਨੂੰ ਕਹਾਂਗੇ, ਆਪਾਂ ਵੀ ਮੁੜ ਜਾਂਦੇ।
ਕੋਈ ਆਵਾਜ਼ ਮਾਰ ਰਿਹਾ ਮੈਨੂੰ।
ਹਾਏ ਤਨਵੀਰ ਦੇ ਤਨਵੀਰ ਦੇ ਵਾਲ ਦਿਖਾ ਉਧਰ ਪਹਿਲਾਂ। ਤਨਵੀਰ ਵਾਲੇ ਕਹਿਣਾ ਸੀ ਚੱਪਲ ਵਾਲਾ ਬਜਰੀ ਵੱਜਦੀ ਹੋਣੀ।
ਵਾਲ ਦੋ ਬੂਟ ਤਾਰ ਕੇ ਦੇ।
ਸਾਲਾ ਕਹਿੰਦਾ ਮੈਨੂੰ ਸਲੇਡਾ ਹੀ ਲੱਗਦਾ, ਪਿੱਛੋਂ ਕੁੜੀ ਵਾਲਾ ਭੁਲੇਖਾ ਪਈ ਜਾਂਦਾ, ਇੱਛਾਧਾਰੀ ਮਰਦਾ ਕਹਿੰਦਾ।
ਕੁੜੀ ਸਾਲ ਤੁਹਾਨੂੰ ਕੁੜੀ ਲੱਗਦਾ ਏ। ਓਏ ਵਲੌਗ ਬਣ ਰਿਹਾ ਸਾਲਿਆ।
ਇੱਧਰ ਆ ਆ ਦਰਵੇਸ਼ ਨੂੰ ਬੁਲਾਓ। ਇਹ ਸਾਡੇ ਨਾਲ ਉੱਪਰੋਂ ਮੰਦਿਰ ਤੋਂ ਲੈ ਕੇ ਉਰੇ ਤੱਕ ਆ ਗਈ, ਪਤਾ ਨਹੀਂ ਵਿਚਾਰੀ ਕੀ ਭਾਲਦੀ ਹੈ। ਉਹ ਕਹਿੰਦਾ ਲਵ ਹੋ ਗਿਆ ਮੇਰੇ ਨਾਲ, ਜੱਸ ਕਹਿੰਦਾ ਲਵ ਹੋ ਗਿਆ।
ਜੱਸ ਗਿਆ।
ਕੀ
ਚੱਲ ਮੈਂ ਕਿ ਜਾਣ, ਚਲੋ ਅੱਗੇ ਅੱਗੇ ਚੱਲੀਏ।
ਲਵ you
ਜੱਸ ਕੀ ਹੋ ਗਿਆ ਦੱਸੀ?
ਬਾਈ। ਓ ਇਹ ਉਹ ਜਾਣਾ ਹਜੇ ਅਸੀਂ, ਉਹ ਜਾਣਾ ਹਜੇ ਅਸੀਂ।
ਆ ਦੇਖੀ ਹੁਣ ਨਾਲ ਚੱਲੂ ਸਾਡੇ, ਆ ਦੇਖੀ ਨਾਲ ਚੱਲੂ। ਆ ਦਿਖਾ, ਦਿਖਾਈ ਦਿਖਾਈ, ਇੱਧਰ ਦਿਖਾਈ,
ਜੱਸ ਨੂੰ ਟਰੂ ਲਵ ਹੋ ਗਿਆ ਉਹਦੇ ਨਾਲ,
ਜੱਸ ਨੂੰ
ਇੱਧਰ ਦਿਖਾਈ।
ਜੱਸ ਨੂੰ ਇਹਦੇ ਇਹਦੇ ਨਾਲ ਇਹਦੇ ਨਾਲ ਇਹਦੇ ਨਾਲ ਟਰੂ ਲਵ ਹੋਇਆ।
ਉਹ ਦੇਖ ਨਾਲ ਨਾਲ ਜਾਂਦੀ ਆ ਸਾਡੇ,
ਲੁਧਿਆਣੇ ਨਾਲ ਚੱਲ ਜਵੇ।
ਦੇਖੀ ਜਾਓ ਹੁਣ ਜਿੱਥੇ ਜਾਂਦੀ ਆ। ਉਹਦੇ ਸਾਡੇ ਨਾਲ ਨਾਲ ਜਾ ਰਹੀ ਆ, ਉੱਪਰੋਂ ਆਈ ਆ ਮੰਦਿਰ ਤੋਂ। ਪਤਾ ਨਹੀਂ ਕੀ ਤਿਆਰ ਹੋ ਗਿਆ ਮੈਂ।
ਦੇਖੀ ਕਿਤੇ ਕੀਰਤਪੁਰ ਸਾਹਿਬ ਨਾ ਫੁੱਲ ਪਾਉਣੇ ਮੈਂ।
ਕੱਲ ਮਾਤਾ ਨੇ ਰਕਸ਼ਾ ਲਈ।
ਹੁਣ ਇਹਨਾਂ ਨੂੰ ਉਹੀ ਬਸ ਡਰ ਚ ਪਾ ਦੇਣਾ ਵੀ ਭੈਣ ਚੋ ਕੋਈ ਚੀਜ਼ ਚੂਜ ਇਹ ਉਹ, ਭੂਤਾਂ ਬਾਤਾਂ ਦੀਆਂ ਗੱਲਾਂ ਕਰਾਂਗੇ, ਕਿਉਂਕਿ ਆਸੇ ਪਾਸੇ ਜੰਗਲ ਆ, ਰਸਤਾ ਕੋਈ ਹੈ ਨਹੀਂ, ਕੋਈ ਆ ਜਾ ਰਿਹਾ ਨਹੀਂ। ਦੇਖੀ ਹੁਣੀ ਅੱਗੇ ਕੀ ਕੀ ਸੁਣਾਉਂਦਾ ਇਹਨਾਂ ਨੂੰ ਅੱਗੇ।
ਮੈਂ ਕਿਹਾ ਮਾਤਾ ਨੇ ਨਾਲ ਨਾਲ ਭੇਜੀ ਆ, ਠੀਕ ਆ। ਓ ਹਲੋ ਕਿਤੇ ਕੋਈ ਜਾ ਜਾਂਦੇ ਭੂਤ ਪ੍ਰੇਤ ਨਾ ਹੋਵੇ, ਜਾਨਵਰ ਨੂੰ ਤਾਂ ਹੈ ਹੈ ਦੱਸ।
ਥੱਲੇ ਸ਼ਹਿਰ ਦੇਖ, ਥੱਲੇ
ਮੈਨੂੰ ਇਹ ਤੋਂ ਹੀ ਡਰ ਲੱਗ ਰਿਹਾ।
ਨਹੀਂ ਡਰ ਵਾਲੀ ਗੱਲ ਨਹੀਂ, ਕੋਈ ਜੀਵ ਜੰਤੂ ਕੁੱਤੇ ਬਿੱਲੇ ਨੂੰ ਵੱਧ ਪਤਾ ਹੁੰਦਾ ਹਨਾ, ਤਾਂ ਹੀ ਭੇਜਿਆ ਮਾਤਾ ਨੇ ਆਪਣੇ ਨਾਲ।
ਸ਼ਹਿਰ ਚੈੱਕ ਕਰ, ਸ਼ਹਿਰ। ਚਾਹੀਦਾ ਬਾਈ, ਕੁੱਤੇ ਨੂੰ ਬਹੁਤ ਜਲਦੀ ਦਿਖਦਾ। ਇੱਧਰ ਹੋ ਜਾਓ ਯਾਰ, ਇੱਧਰ ਹੋਵੋ ਬਾਈ, ਇੱਧਰ ਹੋ ਜਾਓ ਸ਼ਮੀ ਬਾਈ, ਇੱਧਰ ਹੋ ਜਾ।
ਇਹ ਸਲੇਡਾ ਵੀ ਤਾਂ ਕੁੱਤਾ ਬਣਦਾ ਹੀ ਆ।
ਸਲੇਡਾ ਵੀ ਕੁੱਤਾ ਬਣ ਜਾਂਦਾ, ਇਹ ਵੀ ਗੱਲ ਹੈ, ਉਹੀ ਨਾ ਹੋਵੇ ਕਿਤੇ।
ਉਹ ਮੇਰੇ ਪ੍ਰਿਯ ਮਿੱਤਰ ਦੂਰ ਰਹਿ।
ਨਹੀਂ
ਅੱਗੇ ਜਾ ਕੇ
ਬਹੁਤ ਫਰਕ ਪੈਂਦਾ ਯਾਰ।
ਵੱਡੇ ਬਾਈ,
ਕੁੱਤਿਆਂ ਨੂੰ ਵੱਧ ਪਤਾ ਹੁੰਦਾ ਵੀ ਕੋਈ ਇਦਾਂ ਦਾ ਜੀਵ ਜੰਤੂ ਜਾਂ ਕੁਝ ਹੋਰ ਆ।
ਸਲੇਡਾ ਨੁਕਸਾਨ ਕਰਦਾ
ਉਹ ਯਾਰ ਦੇਖ ਲੈ, ਨਾਲੇ ਉਦੋਂ ਦਾ ਸਾਡੇ ਸਾਡੇ ਨਾਲ ਹੀ ਤੁਰਿਆ ਆਉਂਦਾ, ਜਦੋਂ ਦੇ ਮੰਦਿਰ ਤੋਂ ਆਏ ਆ, ਮੰਦਿਰ ਤੋਂ ਨਾਲ ਹੀ ਸਾਡੇ।
ਬਾਈ। ਇੱਧਰ ਹੋ
ਵੈਸੇ ਗੱਲ ਸੋਚਣ ਵਾਲੀ ਆ ਇਹ,
ਹਾਂ, ਹੁਣ ਦੇਖ ਲੈ, ਜਿੱਥੇ ਜਿੱਥੇ ਅਸੀਂ ਖੜਦੇ
ਹੋਰ ਖੋਰੇ ਪਤਾ ਨਹੀਂ ਕੀ ਗੱਲ ਆ
ਜਿੱਥੇ ਆਪਾਂ ਖੜਦੇ ਆ ਉੱਥੇ ਹੀ ਖੜਦੇ।
ਆ, ਜਿੱਥੇ ਅਸੀਂ ਖੜਦੇ ਆ ਉੱਥੇ ਹੀ ਖੜ ਜਾਂਦਾ, ਜਿੱਥੇ ਅਸੀਂ ਤੁਰਦੇ ਆ ਉੱਥੇ ਹੀ ਤੁਰ ਪੈਂਦਾ।
ਹੂੰ
ਦੇਖ ਲਓ ਹੁਣ
ਹਨਾ।
ਰਹਿਣਾ ਨੇ ਨਾਲ ਨਾਲ ਹੀ ਆ।
ਦੱਸ ਸਾਲਾ ਭੂਤ ਪ੍ਰੇਤ ਦਾ ਹੁੰਦਾ ਕੋਈ ਚੱਕਰ, ਪਤਾ ਨਹੀਂ ਕੀ ਰੱਬ ਨੇ ਪਾਇਆ।
ਨਹੀਂ ਇਹੀ ਸਲੇਡਾ ਲੱਗ।
ਪੰਜ ਤਾਂ ਵੱਜ ਗਏ ਯਾਰ, ਹੁਣ ਤਾਂ ਕੋਈ ਦਿੱਕਤ ਕਿਵੇਂ ਸੀ?
ਉਹ ਭੈਣ ਚੋਦਾ ਕੋਲੀ ਗੱਲ ਸੁਣ ਰਹੀ ਹੈ। ਕਹਿੰਦਾ ਤਾਂ ਕੋਲੀ ਗੱਲ ਸੁਣਦੀ ਆ, ਕਿਤੇ ਸਲੇਡਾ ਹੀ ਨਾ ਹੋਵੇ। ਉਹ ਕਹਿੰਦਾ ਚੱਲ ਤੈਨੂੰ ਟੱਚ ਥੋੜੀ ਕਰੂੰਗਾ।
ਵੀਰੇ ਨੂੰ ਧੱਕਾ ਜ਼ਰੂਰ ਖਾਈ।
ਪਿਆਰ ਨਾਲ ਹੀ ਮੰਨਣਾ।
ਚੱਲ ਚੱਲ।
ਜਿਹੜਾ ਸੱਚੀ ਦੱਸੋ,
ਚਲੋ ਚਲੋ ਵੀਰੇ, ਚਲੋ।
ਜੇ ਹੋਇਆ ਤਾਂ ਬਚ ਹੀ ਜਾਊ।
ਲਓ ਜੀ, ਅਸੀਂ ਜੰਗਲ ਸਫਾਰੀ ਕਰਨ ਆਏ ਆ। ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ?
ਉਹ ਨਹੀਂ ਜਾਣ ਬਣੀ ਨਹੀਂ।
ਬੁੱਧਾ ਏ ਉਹਦੇ ਮੂਹਰੇ ਗੱਡੀ ਰੋਕੀ, ਉਹ ਭੈਣ
ਅੱਛਾ
ਚਲੋ ਜੀ।
ਚੋਂ ਭੱਜ ਗਿਆ।
ਓਏ ਆ ਕੀ ਕਹਿੰਦਾ? ਕਹਿੰਦਾ ਗੱਲ ਤਾਂ ਸੁਣ ਲੈ ਇਹਦੀ।
ਹਾਂਜੀ ਹਾਂਜੀ।
ਕੀ ਕਹਿੰਦਾ?
ਨਹੀਂ ਨਹੀਂ ਰਹਿਣ।
ਦੱਸ ਫਿਰ ਨਾ ਕਹਿੰਦਾ ਬੋਤਾ ਪਤਾ ਨਹੀਂ ਵਾਲਾ ਕੀ।
ਹੋਰ ਮਰਵਾਤਾ ਸੀ ਇਹਨੇ ਤਾਂ, ਕਹਿੰਦਾ ਨਕਲੀ ਦਾ ਵਾ। ਉਹਦੇ ਗੱਡੀ ਮੋੜੀ ਜਦੋਂ ਲਾਈ ਮੈਂ ਜਾ ਕੇ।
ਉਹ ਭੈਣ ਚੋਂ ਸਿੱਧਾ ਹੀ ਹੋ ਗਿਆ ਕਿ ਉਹ ਜੰਗਲਾਂ ਨੂੰ ਹੋ ਗਿਆ। ਕੇਲਾ ਬੋਲ ਬੋਲ ਕੇ ਉਹਦੇ ਬੰਦ ਹੋ ਕੇ ਲੱਗ ਜਾ ਰਹੇ ਕੇਲ ਬਚਾ ਕੇ।
ਲੋ ਜੀ, ਮੱਥਾ ਟੇਕ ਕੇ ਹੀ ਉਹ ਉੱਥੋਂ ਹੁਣ ਥੱਲੇ ਆ ਚੁੱਕੇ ਆ। ਇਹ ਸਾਰੇ ਵੀਰ ਜਾਈ ਜਾਂਦੇ ਹੁਣ ਗੱਡੀਆਂ ਕੋਲੇ।
ਗੁੱਟੀ ਕਹਿੰਦਾ ਵੱਢ ਖਾਏਗਾ ਗੁੱਟੀ,
ਕੀ ਕਹਿੰਦਾ?
ਕਹਿੰਦਾ ਵੱਢ ਖਾਏਗਾ ਗੁੱਟੀ।
ਬਈ ਦੇ ਲੈ, ਜਾਂਦਿਆਂ ਟਾਈਮ ਲੱਗ ਗਿਆ, ਆਉਂਦਿਆਂ ਨੂੰ ਤਾਂ ਅਸੀਂ ਪੱਚੀ ਮਿੰਟਾਂ 'ਚ, ਸਿਰਫ ਪੱਚੀ ਜਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਥੱਲੇ ਉਤਰੇ ਆਏ ਪਹਾੜੀ ਤੋਂ।
ਹੂੰ
ਚੜਨ ਨੂੰ ਟਾਈਮ ਲੱਗਿਆ, ਉਤਰਨ ਦਾ ਕੋਈ ਟਾਈਮ ਲੱਗਿਆ।
ਹੂੰ ਜੱਸ, ਆਪਦਾ ਕੋਈ ਓਪੀਨੀਅਨ ਦੇ।
ਜਦ ਕੋਈ ਵਿਸ਼ੇਸ਼ ਟਿੱਪਣੀ? ਹਾਏ ਹਾਏ,
ਭਈਆ ਨੂੰ ਭਈਆ ਨੂੰ ਸਾਲਾ ਕਹਿੰਦਾ ਕਹਿੰਦਾ ਓਏ ਚਿਰਕੁਟ, ਮੈਂ ਕਿਹਾ ਭੈਣ ਚੋਦਾ ਵੱਟ ਖਾਏਗਾ ਲੁੱਗਾ ਕਹਿੰਦਾ, ਮੈਂ ਕਿਹਾ ਛੁਡਾਣਾ ਵੀ ਨਹੀਂ ਹੈਗਾ।
ਕੌਣ ਕਹਿੰਦਾ? ਕੌਣ
ਉਹ ਤੱਕ ਜਾ ਰਹੇ ਆ।
ਓਏ ਹੋਏ।
ਚਲੋ ਯਾਰ, ਹੁਣ ਜਾਵਾਂਗੇ ਅਨੰਦਪੁਰ ਸਾਹਿਬ ਗੱਡੀਆਂ ਕੋਲੇ।
ਸਿੱਧੂ ਨਹੀਂ, ਇਹ ਸੱਤੂ ਮੂਸੇ ਵਾਲਾ ਲੱਗਦਾ, ਸੱਤੂ ਸੱਦੇ ਹੋਇਆ ਬੁਲਾ ਕੇ।